ਸ਼ੁਕਰੀਆ, ਮਿਹਰਬਾਨੀ ਜੀ, ਜਿਹੜੇ ਇੱਥੇ ਪ੍ਰਬੰਧਾਂ ਨੂੰ ਦੇਖ ਰਹੇ ਨੇ ਔਰ ਆਪਣੀ ਸੇਵਾ ਇੱਥੇ ਇਸ ਧਾਰਮਿਕ ਪਰਬ ਦੇ ਵਿੱਚ ਨਿਭਾ ਰਹੇ ਨੇ। ਬਹੁਤ ਬਹੁਤ ਸ਼ੁਕਰੀਆ ਇੱਥੇ ਪਹੁੰਚਣ ਦੇ। ਔਰ ਮੈਂ ਇੱਕ ਵਾਰੀ ਫਿਰ ਤੋਂ ਦੱਸ ਦਿਆਂ, ਜੋ ਇਹ ਦੁਸਹਿਰਾ ਕਮੇਟੀ ਹੈ, ਪ੍ਰਿਤਪਾਲ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ, ਸ਼ੁਕਰੀਆ, ਮਿਹਰਬਾਨੀ ਜੀ। ਅਮਨ ਜੀ। ਉਹਨਾਂ ਦੇ ਵੱਡੇ ਬੇਟੇ ਰਜਿੰਦਰ ਗੁਪਤਾ ਜੀ ਸਾਡੇ ਨਾਲ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਆ ਤੀਰਥ ਸਿੰਘ ਸਨੇਰ। ਜੀਰਾ ਖੜੇ ਆ ਅੱਜ ਦੁਸਹਿਰੇ ਦੇ ਪਾਵਨ ਪਵਿੱਤਰ ਤਿਉਹਾਰ ਤੇ ਦੁਸਹਿਰੇ ਗਰਾਊਂਡ ਦੇ ਵਿੱਚ ਖੜੇ ਆ, ਤਾਂ ਬੜੀ ਧੂਮਧਾਮ ਦੇ ਨਾਲ ਜਿਹੜਾ ਦੁਸਹਿਰਾ ਮਨਾਇਆ ਜਾ ਰਿਹਾ। ਆਓ ਗੱਲਬਾਤ ਕਰਦੇ ਆਪਾਂ ਵਿਧਾਇਕ ਕੁਲਬੀਰ ਜੀਰਾ ਦੇ ਨਾਲ।
ਅੱਜ ਬੜੇ ਲੰਮੇ ਸਮੇਂ ਬਾਅਦ ਇਹ ਵੇਖਣ ਨੂੰ ਮਿਲਿਆ ਕਿ ਜੀਰਾ ਸ਼ਹਿਰ ਦੇ ਲੋਕਾਂ ਦੀਆਂ ਅੱਖਾਂ 'ਚ ਇੱਕ ਨਵੀਂ ਰੌਣਕ ਸੀ। ਔਰ ਮੈਂ ਧੰਨਵਾਦ ਕਰਦਾ ਜੌਹਲ ਪਰਿਵਾਰ ਦਾ ਕਿ ਅੱਜ ਜਿਹੜਾ ਇਹ ਦੁਸਹਿਰਾ ਮਨਾਇਆ ਗਿਆ, ਸਵਰਗਵਾਸੀ ਸਰਦਾਰ ਨੱਥਾ ਸਿੰਘ ਜੌਹਲ ਜੀ, ਅੱਜ ਉਹਨਾਂ ਦੇ ਇਹ ਦਿੱਤੇ ਹੋਏ ਸਟੇਡੀਅਮ ਦੇ ਵਿੱਚ ਅੱਜ ਦੁਸਹਿਰਾ ਕਮੇਟੀ ਔਰ ਰਾਮਲੀਲਾ ਕਮੇਟੀ ਵੱਲੋਂ ਦੁਸਹਿਰਾ ਮਨਾਇਆ ਗਿਆ। ਔਰ ਮੈਂ ਕਹਿੰਦਾ ਕਿ ਆਸ਼ੀਰਵਾਦ ਤੋਂ ਬਿਨਾਂ ਕੋਈ ਗੱਲ ਨਹੀਂ ਚੱਲਦੀ। ਔਰ ਸਾਡੇ ਮਹਾਂਪੁਰਸ਼ ਕਮਲਪੁਰੀ ਜੀ, ਜਿਨ੍ਹਾਂ ਦੀ ਕਿਰਪਾ ਦੇ ਨਾਲ ਔਰ ਜੌਹਲ ਪਰਿਵਾਰ ਔਰ ਜੈਨ ਸਾਹਿਬ ਔਰ ਜਿੰਨੇ ਵੀ ਸਾਰੇ ਸਾਥੀਆਂ ਨੇ ਅੱਜ ਬੜੇ ਲੰਮੇ ਸਮੇਂ ਤੋਂ ਇੱਕ ਮੰਗ ਸੀ, ਕਿਉਂਕਿ ਪਿਛਲੀ ਵਾਰ ਵੀ ਤੁਸੀਂ ਵੇਖਿਆ ਕਿ ਦੁਸਹਿਰਾ ਇੱਕ ਨਾਂ ਦਾ ਹੀ ਸੀਗਾ, ਪਰ ਐਤਕੀਂ ਤੁਸੀਂ ਵੇਖਿਆ ਕਿ ਦੁਸਹਿਰਾ ਬਹੁਤ ਧੂਮ-ਧਾਮ ਨਾਲ ਜਿਹੜਾ ਮਨਾਇਆ। ਔਰ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਵਾਂ ਔਰ ਇੱਕ ਸੁਨੇਹਾ ਦੇਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਰਾਵਣ ਬਹੁਤ ਗੁਣੀ ਗਿਆਨੀ ਸੀ, ਪਰ ਉਹਨੂੰ ਉਹਦਾ ਹੰਕਾਰ ਲੈ ਬੈਠਿਆ। ਔਰ ਅੱਜ ਉਹ ਪਵਿੱਤਰ ਤਿਉਹਾਰ ਆ ਜਿਹਦੇ ਵਿੱਚ ਨੇਕੀ ਦੀ ਜਿਹੜੀ ਆ ਜਿੱਤ ਹੋਈ ਆ ਔਰ ਬਦੀ ਦੀ ਹਾਰ ਹੋਈ ਆ। ਔਰ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਇਹ ਵੇਖ ਕੇ ਚੱਲੋ ਕਿ ਅੱਜ ਤਾਕਤ ਦਾ ਆਨੰਦ ਤਾਂ ਮਾਣ ਰਹੇ ਹੋ, ਪਰ ਧੀਆਂ ਪੁੱਤ ਜਿਹੜੇ ਆ ਕੋਈ ਨਸ਼ੇ ਨਾਲ ਮਰ ਰਿਹਾ, ਅੱਜ ਧੀਆਂ ਦੀ ਇੱਜ਼ਤ ਲੁੱਟੀ ਜਾ ਰਹੀ ਹੈ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਪੰਜਾਬ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਕਿ ਅੱਜ ਇਹ ਵੇਖਣ ਦੀ ਲੋੜ ਆ, ਕਿਉਂਕਿ ਉਹ ਵੀ ਲੰਕਾ 'ਚ ਬੈਠਾ ਆਪਦਾ ਰਾਜ ਕਰਦਾ ਸੀ। ਅੱਜ ਲੋਕਾਂ ਨੇ ਲੰਕਾ ਵੀ ਸਾੜ ਕੇ ਰੱਖ ਦਿੱਤੀ। ਔਰ ਮੈਂ ਇਹ ਗੱਲ ਕਹਿਣਾ ਕਿ ਜੇ ਪ੍ਰਜਾ ਦੀ ਨਾ ਸੁਣੀ ਤੇ ਮੈਨੂੰ ਲੱਗਦਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੀ ਲੰਕਾ ਨੂੰ ਵੀ ਅੱਗ ਲੱਗੇ। ਔਰ ਇਸ ਦੁਸਹਿਰੇ ਦੇ ਪਵਿੱਤਰ ਤਿਉਹਾਰ ਦੀ ਮੈਂ ਸਾਰੇ ਜੀਰਾ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਫਿਰ ਤੋਂ ਜੌਹਲ ਪਰਿਵਾਰ ਦਾ, ਸਵਾਮੀ ਜੀ ਦਾ, ਕਮਲਪੁਰੀ ਜੀ ਦਾ ਔਰ ਸਾਰੇ ਹੀ ਦੁਸਹਿਰਾ ਕਮੇਟੀ, ਰਾਮਲੀਲਾ ਕਮੇਟੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਜਿਹੜਾ ਤਿਉਹਾਰ ਜਿਹੜਾ ਅੱਜ ਧੂਮ-ਧਾਮ ਨਾਲ ਮਨਾਇਆ ਗਿਆ।